ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਇਹ ਤੋਕੜ ਗੱਬਣ ਝੋਟੀ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ ਆ, ਪੂਰੀ ਵੇਰਵੇ ਸਹਿਤ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਜੱਸੀ ਬਾਗਵਾਲੀ, ਸਬ ਤਹਿਸੀਲ ਜਿਹੜੀ ਸੰਗਤ ਪੈਂਦੀ ਹੈ ਜੀ, ਜ਼ਿਲ੍ਹਾ ਤੇ ਤਹਿਸੀਲ ਇਸ ਨੂੰ ਬਠਿੰਡਾ ਲੱਗਦਾ ਹੈ। ਬਠਿੰਡੇ ਤੋਂ ਡੱਬਵਾਲੀ ਰੋਡ ਤੇ ਦੋਸਤੋ ਇਹ ਪਿੰਡ ਜਿਹੜਾ ਜੱਸੀ ਬਾਗਵਾਲੀ ਹੈਗਾ। ਸੋ ਕਿਸਾਨ ਵੀਰੋ, ਓਨਰ ਇਸ ਦੇ ਬਾਈ ਅਜੇਪਾਲ ਗਿੱਲ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਉੱਪਰ ਦਿੱਤੇ ਗਏ ਹਨ ਦੋਸਤੋ, 9463028086 ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਪਹਿਲਾ ਸੂਆ ਇਹ ਸੂਈ ਆ। ਸਿੰਗਾਂ ਦੀ ਬਣਤਰ ਵੇਖੋਗੇ ਤੇ ਤੁਹਾਨੂੰ ਕੋਈ ਸੂਇਆਂ ਦੇ ਵਿੱਚ ਜਿੱਦਾਂ ਵੱਡੀ ਲੱਗੂਗੀ, ਦੂਜੇ ਸੂਏ ਵੀ ਲੱਗ ਸਕਦੀ, ਤੀਜੇ ਵੀ, ਪਰ ਪਹਿਲੇ ਸੂਏ ਦੀ ਦੋਸਤੋ ਇਹ ਜਿਹੜੀ ਝੋਟੀ ਸੂਈ ਆ, ਮਗਰ ਕੱਟੀ ਆ। ਅੱਜ ਤਕਰੀਬਨ ਸੂਆ ਦੋਸਤੋ 10 ਮਹੀਨੇ ਦਾ ਹੋ ਗਿਆ। ਦੋ ਡੰਗ ਦਾ ਜਿਹੜਾ ਮਿਲਕ ਇਸ ਟਾਈਮ ਜਿਹੜਾ ਰੈਡੀ ਹੈਗਾ, ਉਹ 4.5 ਤੋਂ 5 ਕਿਲੋ ਦੇ ਵਿਚਕਾਰ ਹੈਗਾ। ਬਾਕੀ 3.5 ਮਹੀਨਿਆਂ ਦੀ ਇਹ ਗੱਭਣ ਹੈਗੀ ਆ, ਚੈੱਕ ਪਾਸ ਹੈਗੀ ਆ ਡਾਕਟਰ ਸਾਹਿਬਾਨ ਤੋਂ। ਜਿਹੜੇ ਮੇਰੇ ਵੀਰ ਨੇ ਇਹ ਖਰੀਦਣੀ ਆ, ਉਹ ਆਪਣੀ ਬਿਲਕੁਲ ਤਸੱਲੀ ਲਈ ਇਸ ਨੂੰ ਦੁਬਾਰਾ ਚੈੱਕ ਵੀ ਕਰਵਾ ਸਕਦਾ ਹੈ। ਮੁੱਲ ਕਿਸਾਨ ਵੀਰੋ ਜਿਹੜਾ ਹੈਗਾ 50,000 ਰੁਪਇਆ ਡਿਮਾਂਡ ਆ ਬਾਈ ਹੋਰਾਂ ਦੀ, ਬਾਕੀ ਥੋੜ੍ਹੇ ਬਹੁਤੇ ਮਾਨ ਦੇ ਨਾਲ ਇਹ ਦਿੱਤੀ ਜਾਵੇਗੀ। ਤਕਰੀਬਨ 1000, 1500, 2000 ਤੱਕ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਉਹ ਜ਼ਰੂਰ ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਦੋਸਤੋ, ਇਹ ਆ ਜਿਹੜੀ ਝੋਟੀ ਖਰੀਦ ਸਕਦੇ ਹੋ। ਅੱਗੇ ਦੂਜੇ ਸੂਏ ਲਈ ਦੋਸਤੋ ਇਹ ਬਣੀ ਹੋਈ ਆ, ਬਾਈ ਦੀ ਗਰੰਟੀ ਵੀ ਹੈਗੀ ਆ। ਬਾਕੀ ਤੁਸੀਂ ਗਰੰਟੀ ਤੱਕ ਨਾ ਸੀਮਤ ਰਹੋ, ਤੁਸੀਂ ਆਪਣਾ ਜਦੋਂ ਖਰੀਦਣ ਲੱਗੇ ਚੈੱਕ ਵੀ ਕਰਵਾ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।